ਮੈਂ ਤੇ ਇੱਕੋ ਗੱਲ ਕਹਿਣਾ ਹੁੰਦਾ ਸਾਡੇ ਆਪਣੇ ਲੀਡਰਾਂ ਨੂੰ, ਮੈਂ ਕਹਿੰਦਾ ਤੁਸੀਂ ਨਾ ਅਚਕਨ ਸਮਾਉਣ ਨੂੰ ਤੁਰੇ ਫਿਰਦੇ ਆ ਸਾਰੇ ਵੀ ਚੀਫ ਮਿਨਿਸਟਰ ਪਤਾ ਨਹੀਂ ਕਿਹਨੂੰ ਬਣਨਾ। ਤੁਸੀਂ ਕੀ ਸਮਝਦੇ ਆ, ਕੋਈ ਵੀ ਕੀ ਸਮਝਦਾ ਵੀ ਹਾਂ ਵੀ ਇੱਕ ਬੰਦਾ ਇਸ ਗੱਲ ਨੂੰ ਰਨ ਕਰ ਲੂਗਾ?
ਕੌਣ ਚਾਹ ਰਿਹਾ ਹੈ ਇੰਡੀਵਿਜੂਅਲੀ ਖੇਡਣਾ?
ਨਹੀਂ, ਸਾਡੇ ਲੀਡਰ ਹੀ ਆ।
ਬਹਿੰਦੇ ਨਹੀਂ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਤੁਸੀਂ, ਚੰਨੀ ਹੁਣੀ।
ਘੱਟ ਬਹਿੰਦੇ ਆ, ਅੱਗੇ ਬਹਿ ਜਾਂਦੇ ਹੁੰਦੇ ਸੀਗੇ, ਹੁਣ ਥੋੜਾ ਜਿਹਾ ਘੱਟ ਬਹਿੰਦੇ ਆ।
ਕਿੰਨਾ ਸਮਾਂ ਹੋ ਗਿਆ ਤੁਹਾਡੇ ਇਸ ਕ੍ਰਾਈਸਿਸ ਨੂੰ ਡਿਸਕਸ ਕੀਤੇ ਹੋਏ?
ਨਹੀਂ, ਕ੍ਰਾਈਸਿਸ ਨਹੀਂ ਹੈਗਾ ਇਹ।
ਨਹੀਂ, ਮਤਲਬ ਜੋ ਵੀ ਪੰਜਾਬ ਦੇ ਹਾਲਾਤਾਂ ਨੂੰ ਡਿਸਕਸ ਕੀਤੇ ਹੋਏ ਗੰਭੀਰਤਾ ਦੇ ਨਾਲ।
ਮੈਨੂੰ ਲੱਗਦਾ ਕਿ ਹੁਣ ਪਿਛਲੇ 3-4 ਮਹੀਨੇ ਕੋਈ ਇਹੋ ਜਿਹੀ ਡਿਸਕਸ਼ਨ ਹੋਈ ਨਹੀਂ ਹੈ, ਕੋਈ ਇਹੋ ਜਿਹੀ ਮੀਟਿੰਗ ਹੈ।
ਜਿਮਨੀ ਚੋਣ ਵੀ ਚਲੇ ਗਏ।
ਹਾਂ, ਜਿਮਨੀ ਚੋਣ ਵੀ ਚਲੇ ਗਏ।
ਉਹ ਦਿਨ ਬ ਦਿਨ ਜਿਹੜੀ ਇੰਟਰਨਲ ਡੈਮੋਕ੍ਰੇਸੀ ਉਹ ਘਟਦੀ ਜਾ ਰਹੀ ਹੈ ਕਾਂਗਰਸ ਦੇ ਵਿੱਚ,
ਘਟਦੀ ਨਹੀਂ ਜਾ ਰਹੀ, ਕਿਤੇ ਨਹੀਂ, ਕਿਤੇ ਨਾ ਕਿਤੇ ਸ਼ੰਕਾ ਬਣਿਆ ਹੋਇਆ ਵੀ ਕਿਤੇ ਉਹ ਨਾ ਅੱਗੇ ਲੰਘ ਜੇ।
ਮਤਲਬ ਜਿੰਨੀ ਕੋ ਹੈਗੀ ਵੀ ਸੀਗੀ ਉਸ ਤੋਂ ਵੀ ਥੱਲੇ ਆ ਰਹੀ ਹੈ। ਸ਼ੰਕਾ 'ਚ ਡਰ ਔਰ ਓਪਰਚੁਨਿਟੀ ਦੇ ਵਿੱਚ ਕਿੰਨਾ ਕੁ ਫਰਕ ਦੇਖ ਰਹੇ ਹੋ ਤੁਸੀਂ ਵੀ ਓਪਰਚੁਨਿਸਟ ਹੋ ਰਹੇ ਨੇ ਜਾਂ ਡਰਦੇ ਪਏ ਨੇ?
ਨਹੀਂ, ਅਪਰਚੁਨਿਸਟ ਵੀ ਉਹੀ ਮੈਨੂੰ ਲੱਗਦਾ ਉਹਦਾ ਹੀ ਗੱਲਾਂ ਦਾ ਹੇਰ ਫੇਰ ਆ। ਅਪਰਚੁਨਿਸਟ ਵੀ ਹੈਗੇ ਆ, ਡਰ ਵੀ ਹੈਗਾ ਆ, ਕਿਤੇ ਨਾ ਕਿਤੇ ਸ਼ੰਕਾ ਇੱਕ ਦੂਸਰੇ ਤੇ ਕਰਦੇ ਆ, ਖੁੱਲ੍ਹ ਕੇ ਗੱਲ ਨਹੀਂ ਕਰਦੇ ਵੀ ਤੁਸੀਂ ਵੀ ਬਹੁਤ ਚੰਗੇ ਆ ਜੀ, ਮਾੜੇ ਅਸੀਂ ਵੀ ਹੈ ਨਹੀਂ। ਉਹ ਜਿੱਦਾਂ ਨਹੀਂ ਗੋਲ ਮੋਲ ਜੀ ਗੱਲ ਕਰਦੀ ਹੁੰਦੀ ਆ ਵੀ ਤੁਸੀਂ ਵੀ ਬੜੇ ਚੰਗੇ ਆ ਜੀ। ਅੱਛਾ, ਪ੍ਰੋਬਲਮ ਜਿਹੜੀ ਹੈਗੀ ਆ, we have to face it. ਕਿਉਂਕਿ ਬੰਦੇ ਬੇਸਿਕਲੀ ਜਦੋਂ ਸ਼ੰਕਾ ਕਰਨ ਲੱਗ ਪੈਂਦੇ ਨਾ, ਸ਼ੱਕ ਕਰਨ ਲੱਗ ਪੈਂਦੇ ਆ, ਤਾਂ ਫਿਰ ਉਹ ਕਿਤੇ
ਸ਼ੱਕ ਇਹੀ ਹੈ ਕਿ ਫਲਾਨਾ ਅੱਗੇ ਨਾ ਵੱਧ ਜਾਵੇ ਕੋਈ।
ਆ ਫਲਾਨਾ ਅੱਗੇ ਨਾ ਵੱਧ ਜਾਵੇ, ਫਲਾਨਾ ਅੱਗੇ ਨਾ ਵੱਧ ਜਾਵੇ, ਯਾਰ ਏਡੀ ਕੀ ਗੱਲ ਹੈ।